ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਨਾਮ ਲੇਵਾ ਵਣਜਾਰੇ ਪਰਿਵਾਰ ਜੋ ਮੱਧ ਪ੍ਰਦੇਸ਼ ਇਸ ਵੇਲੇ ਗੁਰੂ ਦੀ ਨਗਰੀ ਵਿਖੇ ਆਏ ਹੈਗੇ ਅਨੰਦਪੁਰ ਸਾਹਿਬ ਜੀ। ਆਪ ਜੀ ਦੇਖਦੇ ਪਏ ਕਿ ਤਖਤ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਜੀ, ਇਹਦੇ ਵਿੱਚ ਸੱਤਰ ਪ੍ਰਾਣੀ ਕਰੀਬ ਆਏ ਜਿਨ੍ਹਾਂ ਨੇ ਅੰਮ੍ਰਿਤ ਪਾਨ ਕਰਕੇ ਗੁਰੂ ਵਾਲੇ ਬਣੇ, ਜੋ ਆਪ ਜੀ ਦੇਖਦੇ ਪਏ। ਇਹ ਸਾਰੇ ਹੀ ਗੁਰੂ ਨਾਨਕ ਨਾਮ ਲੇਵਾ ਵਣਜਾਰੇ ਪਰਿਵਾਰ ਹੈ। ਜਿੱਦਾਂ ਜਿਹਦੇ ਨੂੰ ਇਤਿਹਾਸ ਪਤਾ ਚੱਲ ਰਿਹਾ, ਸਿੱਖੀ ਨਾਲ ਜੁੜਦੇ ਪਏ ਹੈਗੇ। ਗੁਰੂ ਦੀ ਕਿਰਪਾ ਤੋਂ ਉਹਨਾਂ ਸੰਗਤਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਯਾਤਰਾ ਕਰਾਉਂਦੇ ਪਏ ਹੈਗੇ। ਵਾਹਿਗੁਰੂ ਸਾਹਿਬ ਜੀ ਨੂੰ ਹਮੇਸ਼ਾ ਚੜ੍ਹਦੀ ਕਲਾ ਰੱਖੇ। ਸਤਿਕਾਰਯੋਗ ਸਰਦਾਰ ਮਨਜੋਤ ਸਿੰਘ ਜੀ, ਸਤਿਕਾਰਯੋਗ ਸਰਦਾਰ ਮੋਹਨ ਸਿੰਘ ਜੀ ਨਾਗਪੁਰ ਵਾਲੀ ਸੰਗਤ ਤੋਂ, ਸਤਿਕਾਰਯੋਗ ਸਰਦਾਰ ਹੈ ਬਾਬਾ ਮੱਖਣ ਸਿੰਘ ਲੁਬਾਣਾ ਨਿਊਯਾਰਕ ਵਾਲੇ, ਭਾਈ ਸਾਹਿਬ ਭਾਈ ਦਲੇਰ ਸਿੰਘ ਜੀ, ਸਤਿਕਾਰਯੋਗ ਸਰਦਾਰ ਗੁਰਵਿੰਦਰ ਸਿੰਘ ਜੀ, ਸਤਿਕਾਰਯੋਗ ਸਰਦਾਰ ਗਗਨਦੀਪ ਸਿੰਘ, ਜਿਨ੍ਹਾਂ ਨੇ ਕਿਤਾਬ ਹੈ ਜਿਹੜੀ ਬੰਜਾਰਾ ਸਮਾਜ ਬੰਜਾਰਾ ਦੇ ਲਈ ਜਿਹੜੀ ਕਿਤਾਬ ਉਹਨਾਂ ਨੇ ਲਿਖੀ ਹੈਗੀ, ਬਹੁਤ ਸੋਹਣੀ ਕਿਤਾਬ ਹੈ, ਉਹਨਾਂ ਦਾ ਇਤਿਹਾਸ ਲਿਖਿਆ ਹੈਗਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਸੰਗਤਾਂ ਦਾ ਵੀ ਧੰਨਵਾਦ ਹੈ ਸ਼੍ਰੋਮਣੀ ਕਮੇਟੀ ਦਾ, ਜਿਨ੍ਹਾਂ ਨੇ ਸਾਨੂੰ ਕਮਰੇ ਤੇ ਨਾਲ ਗੱਡੀਆਂ ਦਿੱਤੀ ਹੈ। ਉਹਨਾਂ ਸੰਗਤਾਂ ਵੀ ਧੰਨਵਾਦ ਹੈ ਜਿਨ੍ਹਾਂ ਨੇ ਲੰਗਰ ਲੰਗਰ ਗੱਡੀਆਂ ਵਿੱਚ ਲੈ ਕੇ ਆਏ ਗਏ। ਸਮੂਹ ਸਾਧ ਸੰਗਤ ਮੱਧ ਪ੍ਰਦੇਸ਼ ਦੀ ਗੁਰੂ ਨਾਨਕ ਨਾਮ ਲੇਵਾ ਸਮੂਹ ਸਾਧ ਸੰਗਤ ਵੱਲੋਂ, ਦਾਸ ਵੱਲੋਂ, ਭਾਈ ਸਾਹਿਬ ਭਾਈ ਪ੍ਰੇਮ ਸਿੰਘ ਵੱਲੋਂ, ਜੋ ਹਰ ਸਾਲ ਜੱਥਾ ਲੈ ਕੇ ਆਉਂਦੇ ਹੈ ਸੰਗਤਾਂ ਦੇ ਨਾਲ, ਸਾਡੇ ਵੱਲੋਂ ਉਹਨਾਂ ਦੇ ਵਾਹਿਗੁਰੂ ਸਾਹਿਬ ਜੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਇਸੇ ਤਰ੍ਹਾਂ ਯਾਤਰਾ ਕਰਾਤੇ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮ ਬੰਜਾਰੇ ਹਮ ਬੰਜਾਰੇ ਹਮ ਬੰਜਾਰੇ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।